ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ? ਪਤਾ 1 ਵੱਜ ਕੇ ਪਤਾ ਨਹੀਂ ਕਿੰਨੇ ਮਿੰਟ ਰਹਿ ਗਏ ਸੀ, 42 ਤੇ ਪਈ ਸੀ ਸੱਚ। ਨਾਲ ਯਾਦ ਸੀ ਵੀ live ਲਾਵਾਂਗੇ, ਉਹਦੀ ਜਾਗ ਆ ਗਈ ਨੀਂਦ। ਵਧੀਆ ਰਹਿ ਗਈ, ਯਾਦ ਕਰਾ ਤੁਹਾਡੇ, ਧੰਨਵਾਦ। ਅੱਧਾ ਛੇ ਸੱਤ ਜਣੇ ਦੀਆਂ ਤੜਕੇ ਸਾਰਿਆਂ ਦੇ ਕਿਸੇ ਅੱਧਾ ਘੰਟਾ, ਕਿਤੇ 40 ਮਿੰਟ। ਰਾਤ ਤਾਂ ਤੁਹਾਡੇ ਕਰਮਾਂ ਦੀ ਵੀ ਸਾਰੀ ਰਾਤ ਤੁਹਾਡੇ ਵਾਲੀ live ਚੱਲੀ ਗਈ ਆ। ਜਦ ਤੜਕੇ ਮੈਂ ਉੱਠੀ ਆ, ਉਦੋਂ ਉਵੇਂ ਜ਼ਿਕਰ ਚੱਲੀ ਗਈ, ਨਾਲੇ ਅੰਦਰ ਜਿੱਥੇ ਅਸੀਂ ਪਏ ਸੀ ਤੇ ਕਾਉਣ ਲੱਗ ਗਏ ਉਹਨਾਂ ਦੀ ਵਾਈਫਾਈ ਸਾਡੇ। ਅਲਾਰਮ ਲਾ ਕੇ ਸੌਂ ਜਿਆ ਕਰ। ਅਲਾਰਮ ਤਾਂ ਹੈਗੇ, ਜਵਾਕ ਭੈਣੇ ਕਰ ਕਰ ਉਹ ਨੇਗੇ। ਇਹਨਾਂ ਨੂੰ ਅੱਚ ਵੀ ਲੱਗੀ ਰਹਿੰਦੀ ਹੈ ਵੀ ਅਸੀਂ ਲੈ ਲਈਏ, ਇਹਨੇ ਉਹਦੀ ਲਾ ਲਈ, ਇਹਨੇ ਮੁੰਡੇ ਨੇ ਆਹ ਚਲਾ ਲਈ। ਕੀ ਹੁੰਦੀ ਹੈ, ਹੌਟਸਪੋਟ ਛੱਡ ਲਿਆ ਇਹਦਾ ਮੋਬਾਈਲ ਦਾ।
ਕਿੰਨਿਆਂ ਦੇ ਗਈ ਅੱਜ ਤਾਂ ਮੈਂ ਬਹੁਤ ਜਣਿਆਂ ਦੇ, ਛੇ ਸੱਤ ਜਣਿਆਂ ਦੇ। ਉਹ ਅਰਸ਼ਦੀਪ ਆ ਜਿਹੜੀ ਮੇਰੇ ਵਰਗੀ ਭਾਰੀ ਜੀ, ਮੇਰੇ ਨਾਲੋਂ ਵੀ ਜ਼ਿਆਦਾ, ਉਹਦੇ ਵਾਲੀ 'ਚ ਵੀ 40 ਮਿੰਟ ਲਾ ਕੇ ਆਈ ਮੈਂ। ਤੇ ਤਨੂ ਦੇ ਅੱਧਾ ਘੰਟਾ, ਕਈ ਜਣਿਆਂ ਦੇ ਨਾਂ ਲਿਖੇ ਹੋਏ ਨੇ, ਛੇ ਸੱਤ ਜਣਿਆਂ ਦੇ ਉਹ ਮੈਨੂੰ ਲੱਗਦਾ। ਇੱਕ ਰਾਤ ਲਾਈ ਸੀ ਮੈਂ ਲਾਈਵ, ਜਿਹੜੀ ਮੈਂ ਤੁਹਾਨੂੰ ਭੇਜੀ ਸੀ। ਰਾਤ ਵੀ ਵਧੀਆ, ਇੱਕ ਘੰਟੇ 'ਚ ਵਧੀਆ ਹੋ ਗਏ, ਦੇਖ ਲਓ, ਇੱਕ ਸਬਸਕ੍ਰਾਈਬ ਮਿਲ ਗਿਆ। ਤੈਨੂੰ ਮੈਂ ਲਿੰਕ ਭੇਜੂੰ ਸਾਰਿਆਂ ਦੇ, ਜਾਇਆ ਕਰ, ਉਹਨਾਂ ਨੂੰ ਮੈਂ ਆਪੇ ਲਾਂਭਾ ਦੂੰ ਜੇ ਨਾ ਆਏ ਤਾਂ। ਠੀਕ ਆ ਦੀਦੀ, ਭੇਜ ਦਿਓ। ਉਹ ਇੱਕ ਤਾਂ ਤੁਸੀਂ ਭੇਜਿਆ ਸੀ ਉਹਦਾ, ਅਰਸ਼ਦੀਪ ਆ, ਆਕਾਸ਼ਦੀਪ ਆ, ਭਾਰੀ ਜੀ, ਉਹਦੇ ਗਈ ਸੀ ਮੈਂ ਸਵੇਰੇ। ਇੱਕ ਉਹ ਦੂਜੀ ਜਿਹੜੀ ਦਾ ਉਦਣੇ ਭੇਜਿਆ ਸੀ ਲਿੰਕ ਜੀਵਨ ਦਾ, ਉਹ ਤਾਂ ਮੈਂ ਹੁਣ ਉੱਥੇ ਲਾ ਲੈਂਦੀ ਹਾਂ, ਆਪਦੇ ਫਰਿੱਜ 'ਤੇ ਧਰ ਲੈਂਦੀ ਹਾਂ, ਰਸੋਈ 'ਚ ਜਦੋਂ ਕੰਮ ਕਰਦੀ ਹੁੰਦੀ ਹਾਂ। ਟੌਰ ਕੌਰ ਦੇ ਲਾ ਕੇ ਆਈ ਹਾਂ ਅੱਧਾ ਘੰਟਾ ਵਿਚਾਰੀ ਦੇ, ਉਹਦੇ ਉਹ ਨਹੀਂ ਸ਼ੋਅ ਹੋਏ ਮੇਰੇ ਮੈਸੇਜ ਉਹਨੂੰ। ਮੈਂ ਵੀ ਕਰੀ ਜਾਵਾਂ ਵੀ ਉਹ।
ਤਾਂ ਦੇਖ ਜੀਵਨ ਭੈਣ, ਇੱਕ ਹਰ ਫਿਰ ਉਹਨੇ ਬੰਦ ਕਰਤੀ। ਇੱਕ ਬਖਸ਼ੀ ਵਾਲੀ ਭੈਣ ਪੰਜਾਬ ਜੀਵਨ ਆ ਗਈ। Thank you ਦੀਦੀ ਜੀ, ਮੋਸਟ welcome. Sat Sri ਅਕਾਲ ਮੇਰੇ ਵੱਲੋਂ, ਸਵਾਗਤ ਹੈ ਤੁਹਾਡਾ ਮੇਰੀ ਲਾਈਵ ਤੇ ਆਏ।
ਕੋਈ।